ਕਪਿਲ ਸ਼ਰਮਾ ਨੂੰ ਧਮਕੀ ਦੇਣ ਵਾਲਾ ਸ਼ਖਸ ਵੈਸਟ ਬੰਗਾਲ ਤੋਂ ਗ੍ਰਿਫਤਾਰ। ਮੁੰਬਈ ਕ੍ਰਾਈਮ ਬ੍ਰਾਂਚ ਨੇ ਦਲੀਪ ਚੌਧਰੀ ਨਾਮ ਦੇ ਸ਼ਖਸ ਨੂੰ ਕੀਤਾ ਕਾਬੂ। ਧਮਕੀ ਭਰੇ ਈਮੇਲ ਦੇ ਜ਼ਰੀਏ ਮੰਗੀ ਸੀ ਇੱਕ ਕਰੋੜ ਦੀ ਰੰਗਦਾਰੀ। ਸੋਲਾਂ ਸੌ ਕਰੋੜ ਰੁਪਏ ਦੇ ਸਪੈਸ਼ਲ ਪੈਕੇਜ ਤੇ ਕੇਂਦਰ ਸਰਕਾਰ ਦਾ ਨਵਾਂ ਪੈਂਤਰਾ। ਗੁਰਦਾਸਪੁਰ ਦੇ ਵਿੱਚ ਬੋਲੇ ਕੇਂਦਰੀ ਰਾਜ ਮੰਤਰੀ ਬੀ ਐਲ ਵਰਮਾ, ਸਰਕਾਰ ਨੂੰ ਨਹੀਂ ਮਿਲਣਗੇ ਸੋਲਾਂ ਸੌ ਕਰੋੜ ਰੁਪਏ, ਸਿੱਧੇ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਭੇਜਾਂਗੇ ਪੈਸੇ। ਸੀਐਮ ਵੱਲੋਂ ਪੀਐਮ ਤੋਂ ਮੁਲਾਕਾਤ ਦੇ ਲਈ ਸਮਾਂ ਮੰਗਣ ਤੇ ਰਵਨੀਤ ਬਿੱਟੂ ਦਾ ਪਲਟਵਾਰ। ਕਿਹਾ ਪੀਐਮਓ ਨੇ ਸੀਐਮ ਨੂੰ ਗ੍ਰਹਿ ਮੰਤਰੀ ਦੇ ਨਾਲ ਮੁਲਾਕਾਤ ਕਰਨ ਦੇ ਲਈ ਕਿਹਾ। ਸੀਐਮ ਆਪਣੀ ਆਕੜ ਦੇ ਕਾਰਨ ਅਮਿਤ ਸ਼ਾਹ ਨੂੰ ਨਹੀਂ ਮਿਲ ਰਹੇ। ਅੰਮ੍ਰਿਤਸਰ ਦੇ ਵਿੱਚ ਸੁਖਬੀਰ ਸਿੰਘ ਬਾਦਲ ਦਾ ਕਾਫਲਾ ਹੋਇਆ ਹਾਦਸੇ ਦਾ ਸ਼ਿਕਾਰ। ਤੇਜ਼ ਰਫ਼ਤਾਰ ਪੁਲਿਸ ਬੱਸ ਨੇ ਕਾਫਲੇ ਦੀਆਂ ਦੋ ਗੱਡੀਆਂ ਨੂੰ ਮਾਰੀ ਟੱਕਰ। ਏਅਰ ਬੈਗ ਖੁੱਲਣ ਦੇ ਕਾਰਨ ਹੋਇਆ ਬਚਾਅ। ਪਟਿਆਲਾ ਦੇ ਐਸਐਸਪੀ ਤੇ ਸੁਖਬੀਰ ਸਿੰਘ ਬਾਦਲ ਦੀ ਟਿੱਪਣੀ ਤੇ ਭੜਕੇ ਕੁਲਦੀਪ ਧਾਲੀਵਾਲ, ਬੋਲੇ ਪੁਲਿਸ ਅਫਸਰਾਂ ਨੂੰ ਧਮਕਾ ਰਿਹਾ ਅਕਾਲੀ ਦਲ। ਕਿਹਾ ਪੰਜਾਬ ਦੇ ਵਿੱਚ ਕਾਨੂੰਨ ਦਾ ਰਾਜ ਹੈ, ਬਾਦਲ ਪਰਿਵਾਰ ਦਾ ਨਹੀਂ। ਸੈਸ਼ਨ ਦੇ ਵਿੱਚ ਵਿਰੋਧੀ ਧਿਰ ਦੇ ਹੰਗਾਮੇ ਨੂੰ ਲੈ ਕੇ ਆਪ ਦਾ ਕਾਂਗਰਸ ਤੇ ਤਿੱਖਾ ਨਿਸ਼ਾਨਾ। ਕਿਹਾ ਕੱਲ ਕਾਂਗਰਸ ਦਾ ਅਸਲ ਚਿਹਰਾ ਆਇਆ ਸਾਹਮਣੇ, ਇਹਨਾਂ ਨੇ ਲੋਕਾਂ ਨੂੰ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਪੈਸੇ ਨਾ ਦੇਣ ਦੀ ਕੀਤੀ ਅਪੀਲ। ਵਿਧਾਨ ਸਭਾ ਦੇ ਵਿੱਚ ਆਪ ਦੇ ਪ੍ਰਦਰਸ਼ਨ ਤੇ ਬੀਜੇਪੀ ਦਾ ਤੰਜ। ਕਿਹਾ ਆਪ ਸਰਕਾਰ ਨੇ ਆਪਣੇ ਹੀ ਸਪੀਕਰ ਦਾ ਕੀਤਾ ਵਿਰੋਧ। ਵਿਧਾਨ ਸਭਾ ਦੇ ਵਿੱਚ ਤਖਤੀਆਂ ਲਹਿਰਾਉਣ ਦੀ ਹੈ ਮਨਾਹੀ, ਐਮਐਲਏ ਤੇ ਮੰਤਰੀਆਂ ਨੂੰ ਸਸਪੈਂਡ ਕਰਨ ਦੀ ਮੰਗ।
हेडलाइंस के प्रायोजक।
पतंजलि गाय का घी, मां का भरोसा, प्यार से परोसा।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news eighteen punjab, ਮੈਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਦੇ ਵਿੱਚ ਸਵਾਗਤ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ ਪੰਜਾਬੀ ਗਾਇਕ ਦੇ ਨਾਲ ਜੁੜੀ ਹੋਈ ਵੱਡੀ ਖਬਰ ਤੋਂ। ਪੰਜਾਬੀ ਗਾਇਕ Rajvir Jawanda ਦਾ accident ਹੋਇਆ। ਹਿਮਾਚਲ ਦੇ ਵਿੱਚ ਬਾਈਕਿੰਗ ਦੇ ਦੌਰਾਨ ਹਾਦਸੇ ਦਾ ਸ਼ਿਕਾਰ ਹੋਏ ਨੇ Rajvir Jawanda, ਜਿਨ੍ਹਾਂ ਦੀ ਹਾਲਤ ਫਿਲਹਾਲ ਨਾਜ਼ੁਕ ਬਣੀ ਹੋਈ ਹੈ। Rajvir Jawanda ਦੇ ਸਿਰ ਤੇ ਗੰਭੀਰ ਸੱਟ ਲੱਗੀ ਹੈ। ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ Rajvir Jawanda ਦਾਖਲ ਨੇ, ਜਿੱਥੇ ਕਿ ਡਾਕਟਰਾਂ ਦੀ ਟੀਮ ਦੇ ਵੱਲੋਂ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ। ਦਰਅਸਲ Rajvir Jawanda ਕੰਗਣੀ ਗਾਣੇ ਤੋਂ ਮਸ਼ਹੂਰ ਹੋਏ ਸਨ। Rajvir Jawanda, ਕੁਲਵਿੰਦਰ ਬਿੱਲਾ, ਕੰਵਰ ਗਰੇਵਾਲ ਵੀ ਹਸਪਤਾਲ ਪਹੁੰਚੇ ਹੋਏ ਨੇ। ਜਿਵੇਂ ਹੀ ਖਬਰ ਇਹ ਜਾਣਕਾਰੀ ਹੋਰਨਾਂ ਕਲਾਕਾਰਾਂ ਤੱਕ ਪਹੁੰਚੀ, ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਤਸਵੀਰਾਂ ਦੇ ਵਿੱਚ ਪੰਜਾਬੀ ਗਾਇਕ ਕੰਵਰ ਗਰੇਵਾਲ, ਕੁਲਵਿੰਦਰ ਬਿੱਲਾ, ਵੀਰ ਸਿੰਘ ਸੰਗੀਤਕਾਰ ਨੇ, ਜੋ ਗੀਤਕਾਰ ਨੇ, ਉਹ ਵੀ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ, ਜੋ ਕਿ ਉਹਨਾਂ ਦਾ ਹਾਲ ਜਾਣਨ ਦੇ ਲਈ ਉੱਥੇ ਪਹੁੰਚੇ ਹੋਏ ਨੇ, ਕਿਉਂਕਿ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਉਹਨਾਂ ਨੂੰ ਤੁਰੰਤ ਦਾਖਲ ਕਰਵਾਇਆ ਗਿਆ, ਜਿੱਥੇ ਕਿ ਉਹਨਾਂ ਦਾ ਇਲਾਜ ਚੱਲ ਰਿਹਾ। ਪਰ ਫਿਲਹਾਲ ਦੀ ਜੋ ਜਾਣਕਾਰੀ ਹੈ ਕਿ Rajvir Jawanda ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਜੋ ਹੁਣ ਤੱਕ ਦੀ ਜਾਣਕਾਰੀ ਸਾਹਮਣੇ ਆਈ ਹੈ ਕਿ ਬਾਈਕਿੰਗ ਦੇ ਕਰਨ ਵਾਸਤੇ ਹੀ ਹਿਮਾਚਲ ਦੇ ਵਿੱਚ ਗਏ ਸਨ, ਤਾਂ ਹਿਮਾਚਲ ਦੇ ਵਿੱਚ ਬਾਈਕਿੰਗ ਦੇ ਦੌਰਾਨ ਹੀ ਅਚਾਨਕ accident ਹੋ ਜਾਂਦਾ ਹੈ, ਜੋ ਕਿ Rajvir Jawanda ਹਾਦਸੇ ਦਾ ਸ਼ਿਕਾਰ ਹੋ ਜਾਂਦੇ ਨੇ। ਉਸ ਤੋਂ ਬਾਅਦ ਤੁਰੰਤ ਉਹਨਾਂ ਨੂੰ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਜੋ ਜਾਣਕਾਰੀ ਹੈ ਕਿ Rajvir Jawanda ਦੇ ਸਿਰ ਤੇ ਗੰਭੀਰ ਸੱਟ ਲੱਗੀ ਹੈ, ਜਿਸ ਦੇ ਚੱਲਦੇ ਉਹਨਾਂ ਦੀ ਹਾਲਤ ਫਿਲਹਾਲ ਨਾਜ਼ੁਕ ਬਣੀ ਹੋਈ ਹੈ। ਪੰਜਾਬੀ ਸੰਗੀਤ ਜਗਤ ਦੀ ਗੱਲ ਕਰੀਏ ਤਾਂ ਇੱਕ ਵੱਡਾ ਨਾਮ ਹੈ Rajvir Jawanda, ਜੋ ਕਿ ਫਿਲਮਾਂ ਦੇ ਵਿੱਚ ਵੀ ਕੰਮ ਕਰ ਚੁੱਕੇ ਨੇ। Rajvir Jawanda ਸਾਲ ਦੋ ਹਜ਼ਾਰ ਅਠਾਰਾਂ ਦੇ ਵਿੱਚ ਸੂਬੇਦਾਰ ਜੋਗਿੰਦਰ ਸਿੰਘ ਦੇ ਵਿੱਚ ਉਹਨਾਂ ਦੇ ਵੱਲੋਂ ਕਿਰਦਾਰ ਨਿਭਾਇਆ ਗਿਆ ਸੀ। ਇਸ ਤੋਂ ਇਲਾਵਾ ਮਿੰਦੂ ਤਹਿਸੀਲਦਾਰ ਨੇ ਫਿਲਮ ਦੇ ਵਿੱਚ ਵੀ ਕੰਮ ਕਰ ਚੁੱਕੇ ਨੇ। ਤੇ ਜੇਕਰ ਉਹਨਾਂ ਦੇ ਸੰਗੀਤ ਸਫ਼ਰ ਦੀ ਸੰਗੀਤਕ ਸਫ਼ਰ ਦੀ ਗੱਲ ਕੀਤੀ ਜਾਵੇ ਤਾਂ ਕੰਗਨੀ ਗੀਤ ਤੋਂ ਜੋ ਕਿ ਬੇਹੱਦ ਮਕਬੂਲ ਹੋਏ, ਉਸ ਤੋਂ ਬਾਅਦ ਧੀਆਂ ਗੀਤ ਉਹਨਾਂ ਦਾ ਆਇਆ, ਹੋਰ ਬਹੁਤ ਸਾਰੇ ਗੀਤ ਉਹਨਾਂ ਦੇ ਜਿਹੜੇ ਕਿ ਲੋਕਾਂ ਦੇ ਵੱਲੋਂ ਮਣਾ ਮੋਹੀ ਉਹਨਾਂ ਦੇ ਗੀਤਾਂ ਨੂੰ ਪਿਆਰ ਦਿੱਤਾ ਗਿਆ। ਤਾਂ ਜਦੋਂ ਅਜਿਹੀ ਖਬਰ ਸਾਹਮਣੇ ਆਉਂਦੀ ਹੈ ਤਾਂ ਵੱਡੀ ਗਿਣਤੀ ਦੇ ਵਿੱਚ ਕਿਉਂ ਕਲਾਕਾਰਾਂ ਦੇ ਫਾਲੋਅਰਸ ਹੁੰਦੇ ਨੇ, ਫੈਨ ਫੋਲੋਇੰਗ ਹੁੰਦੀ ਹੈ, ਤਾਂ ਸਾਰੇ ਇਸ ਵੇਲੇ ਦੁਆਵਾਂ ਵੀ ਕਰ ਰਹੇ ਨੇ, ਦੁਆਵਾਂ ਦਾ ਦੌਰ ਵੀ ਜਾਰੀ ਹੈ, ਜਲਦ ਉਹ ਠੀਕ ਹੋਣ, ਸਿਹਤਯਾਬ ਹੋਣ। ਪਰ ਜੋ ਹੁਣ ਤੱਕ ਦੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਉਹਨਾਂ ਦੀ ਹਾਲਤ ਗੰਭੀਰ ਬਣੀ ਹੋਈ ਹੈ।
ਦੇਖੋ, ਤੁਸੀਂ ਸਾਰੇ ਜਾਣਦੇ ਹੋ ਕਿ Rajvir Jawanda ਦਾ ਅੱਜ ਸਵੇਰੇ ਬੱਦੀ ਦੇ ਵਿੱਚ ਜੋ ਮੰਦਭਾਗੀ ਘਟਨਾ ਹੋਈ, accident ਹੋਇਆ ਔਰ ਬਹੁਤ ਉੱਭਰ ਰਿਹਾ ਇੱਕ ਕਲਾਕਾਰ ਔਰ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਨੀ ਔਰ ਇੰਨੇ ਛੋਟੇ ਸਮੇਂ ਦੇ ਵਿੱਚ ਜਿੰਨਾ ਮਕਬੂਲ ਪੰਜਾਬੀਆਂ ਨੇ ਉਹਨਾਂ ਨੂੰ ਕੀਤਾ, ਤੇ ਅੱਜ ਵਾਲੀ ਘਟਨਾ ਤੋਂ ਬਾਅਦ ਮੈਂ ਸਮਝਦਾ ਕਿ ਪੰਜਾਬੀ ਸੰਗੀਤ ਜਗਤ ਨੂੰ ਇੱਕ ਵੱਡਾ ਝਟਕਾ ਲੱਗਿਆ। ਮੈਂ ਜਾ ਕੇ ਉਹਨਾਂ ਦੇ ਪਰਿਵਾਰ ਨਾਲ ਮੁਲਾਕਾਤ ਕੀਤੀ ਹੈ, ਅੰਦਰ ਉਹਨਾਂ ਦੇ ਫਾਦਰ ਇਨ ਲਾਅ ਨੇ, ਉਹਨਾਂ ਦੇ ਵਾਈਫ ਨਾਲ ਮੁਲਾਕਾਤ ਹੋਈ ਹੈ, ਹੋਰ ਇੰਡਸਟਰੀ ਦੇ ਉਹਨਾਂ ਦੇ ਜਿੰਨੇ ਦੋਸਤ ਮਿੱਤਰ ਨੇ ਸਾਰੇ ਦੁਆਵਾਂ ਕਰ ਰਹੇ ਨੇ ਕਿ ਗੁਰੂ ਸਾਹਿਬ ਮਿਹਰ ਕਰਨ, Rajvir Jawanda ਜਲਦੀ ਸਵਸਥ ਹੋ ਕੇ ਉਹ ਦੁਬਾਰਾ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਨ, ਆਪਣੇ ਘਰਦਿਆਂ ਦੇ ਵਿੱਚ ਬੈਠਣ। ਸੋ ਡਾਕਟਰ ਸਾਹਿਬਾਨਾਂ ਦੀ ਕੋਸ਼ਿਸ਼ ਜਾਰੀ ਹੈ।
ਕੀ ਕੰਡੀਸ਼ਨ ਫਿਲਹਾਲ ਕਿ ਬ੍ਰੇਨ ਡੈਡ ਦੱਸੇ ਜਾ ਰਹੇ ਨੇ?
ਦੇਖੋ, ਡਾਕਟਰ ਸਾਹਿਬ ਕੰਡੀਸ਼ਨ ਹੈ ਜੋ ਉਹ ਦੱਸ ਰਹੇ ਨੇ ਕਿ ਉਹਨਾਂ ਦੀ ਹਾਲਤ ਕ੍ਰਿਟੀਕਲ ਹੈ, ਪਰ ਕੋਸ਼ਿਸ਼ ਜਾਰੀ ਹੈ। ਸੋ ਸਾਰੇ ਆਪਾਂ ਅਰਦਾਸ ਕਰੀਏ, ਗੁਰੂ ਸਾਹਿਬ ਅੱਗੇ ਅਰਦਾਸ ਹੈ ਕਿ ਜਲਦੀ ਉਹ ਸਵਸਥ ਹੋਣ, ਕਿਉਂਕਿ ਗੁਰੂ ਸਾਹਿਬ ਪ੍ਰਮਾਤਮਾ, ਇਹ ਸਵਾਸ ਪ੍ਰਮਾਤਮਾ ਨੇ ਬਖਸ਼ਣੇ ਨੇ ਔਰ ਜੇ ਪ੍ਰਮਾਤਮਾ ਨੇ ਮਿਹਰ ਕਰਨੀ ਹੈ ਫਿਰ ਵੱਡੀ ਤੋਂ ਵੱਡੀ ਸੱਟ ਵੀ ਮਨੁੱਖ ਦਾ ਵਾਲ ਵੀ ਵਿੰਗਾ ਨਹੀਂ ਕਰ ਸਕਦੀ। ਸੋ ਅੱਜ ਤਾਂ ਮੈਂ ਜ਼ਿਆਦਾ ਲਫ਼ਜ਼ ਨਹੀਂ ਕਹਿਣ ਨੂੰ, ਕਿਉਂਕਿ ਮੇਰੀ Rajvir Jawanda ਨਾਲ ਜਿਹੜੀ ਸਾਂਝ ਹੈ ਉਹ ਜਦੋਂ ਇਹਨਾਂ ਨੇ ਇੱਕੋ ਗੀਤ ਗਾਇਆ ਸੀ ਕਿ ਆਪਾਂ ਪੱਕੇ ਪੈਰੀ ਪੰਜਾਬ ਨੂੰ ਛੱਡ ਕੇ ਨਾ ਜਾਈਏ, ਉਸ ਤੋਂ ਬਾਅਦ ਮੈਂ ਇਹਨਾਂ ਨੂੰ ਕੰਟੈਕਟ ਕੀਤਾ, ਇਹਨਾਂ ਦੇ ਨਾਲ ਗੱਲਬਾਤ ਮੈਂ ਉਸ ਤੋਂ ਬਾਅਦ ਕਰਨੀ ਸ਼ੁਰੂ ਕੀਤੀ ਔਰ ਮੇਰੀ ਇਹਨਾਂ ਨਾਲ ਗੱਲਬਾਤ ਅਕਸਰ ਹੁੰਦੀ ਰਹੀ ਹੈ। ਸੋ ਮੈਨੂੰ ਖੁਦ ਪਰਸਨਲੀ ਬੜਾ ਦੁੱਖ ਲੱਗਿਆ ਜਦੋਂ ਮੈਂ ਅੱਜ ਮੈਨੂੰ ਪਤਾ ਲੱਗਿਆ ਕਿ ਇਸ ਤਰੀਕੇ ਉਹਨਾਂ ਦੇ ਨਾਲ।
ਤਾਂ ਸਿੱਧਾ ਰੁਖ ਕਰਦੇ ਹਾਂ ਮੋਹਾਲੀ ਦੇ ਫੋਰਟਿਸ ਹਸਪੀਟਲ ਦਾ, ਜਿੱਥੋਂ ਕਿ ਮੇਰੇ ਸਹਿਯੋਗੀ ਉਮੇਸ਼ ਸ਼ਰਮਾ ਜੁੜ ਚੁੱਕੇ ਨੇ। ਉਮੇਸ਼, ਫਿਲਹਾਲ ਦੀ Rajvir Jawanda ਦੀ ਸਿਹਤ ਨੂੰ ਲੈ ਕੇ ਕੀ ਕੋਈ ਜਾਣਕਾਰੀ ਹੈ, ਕੋਈ ਡਾਕਟਰਾਂ ਦੇ ਵੱਲੋਂ ਜਾਂ ਕੋਈ ਅਜਿਹਾ ਕੋਈ ਮੈਡੀਕਲ ਬੁਲੇਟਿਨ ਸਾਹਮਣੇ ਆਇਆ ਜਾਂ ਜਿਹੜੇ ਸਾਥੀ ਉੱਥੇ ਹਸਪੀਟਲ ਦੇ ਵਿੱਚ ਪਹੁੰਚੇ ਹੋਏ ਨੇ ਉਹਨਾਂ ਦੇ ਵੱਲੋਂ ਕੋਈ ਜਾਣਕਾਰੀ ਦਿੱਤੀ ਗਈ ਹੋਵੇ?
ਨੇ ਜਿੱਦਾਂ ਅਰਸ਼ਦੀਪ ਕਲੇਰ ਉਹਨਾਂ ਨੇ ਦੱਸਿਆ ਕਿ ਕੰਡੀਸ਼ਨ ਉਹਨਾਂ ਕ੍ਰਿਟੀਕਲ ਹੈ ਔਰ ਅਸੀਂ ਵੀ ਪਹਿਲਾਂ ਦੱਸਤਾ ਸੀ ਕਿ ਕੰਡੀਸ਼ਨ ਜਿਹੜੀ ਹੈਗੀ ਹੈ ਕ੍ਰਿਟੀਕਲ ਹੈ ਔਰ ਚੋਟ ਕਾਫੀ ਲੱਗੀ ਹੈ। ਦੱਸਿਆ ਜਾ ਰਿਹਾ ਹੈ ਕਿ ਚੋਟ ਜਿਹੜੀ ਹੈਗੀ ਹੈ ਉਹਨਾਂ ਨੂੰ ਕਾਫੀ ਲੱਗੀ ਹੈ, ਪਸਲੀਆਂ ਤੇ ਵੀ ਚੋਟ ਲੱਗੀ ਹੋਈ ਹੈ, ਬਲੱਡ ਕਲੋਟਿੰਗ ਦਾ ਦੱਸਿਆ ਜਾ ਰਿਹਾ ਹੈ ਔਰ ਕਿਉਂਕਿ ਬ੍ਰੇਨ ਡੈਡ ਦੀ ਗੱਲ ਕੀਤੀ ਜਾ ਰਹੀ ਹੈ ਕਿ ਉਹ ਇੱਕ ਵੱਡਾ ਚੈਲੰਜ, ਜਿੱਦਾਂ ਅਸੀਂ ਸ਼ੁਰੂ ਤੋਂ ਜ਼ਿਕਰ ਕਰ ਰਹੇ ਸੀਗੇ। ਔਰ ਜਸਵੀਰ ਜੱਸੀ ਹੋਣੀ ਅੰਦਰ ਪਹੁੰਚੇ ਨੇ, ਅਰਸ਼ਦੀਪ ਕਲੇਰ ਅੰਦਰ ਮਿਲ ਕੇ ਆਏ ਨੇ, ਹੋਰ ਕਲਾਕਾਰ ਮਿਲ ਕੇ ਉਹਨਾਂ ਨੂੰ ਜਾ ਰਹੇ ਨੇ, ਪਤਾ ਕਰ ਰਹੇ ਨੇ ਪਰਿਵਾਰ ਤੋਂ, ਉਹਨਾਂ ਦੇ ਜਾਣਕਾਰ ਤੋਂ। ਔਰ ਇੱਕ ਮੰਦਭਾਗੀ ਖਬਰ ਹੈ ਜਿਹੜੀ ਹੈ Rajvir Jawanda ਦੀ, ਕਿਉਂਕਿ ਬਾਈਕਿੰਗ ਦਾ ਸ਼ੌਕ ਸੀਗਾ, ਬਾਈਕਿੰਗ ਦਾ ਉਹਨਾਂ ਨੂੰ ਬੇਹੱਦ ਸ਼ੌਕ ਸੀਗਾ। ਅਕਸਰ ਬਾਈਕਿੰਗ ਕਰਨ ਜਾਂਦੇ ਸੀਗੇ ਆਸ-ਪਾਸ ਦੇ ਏਰੀਆ ਵਿੱਚ, ਚਾਹੇ ਹਿਮਾਚਲ ਹੋਏ, ਪਹਾੜਾਂ ਵਿੱਚ ਉਹਨਾਂ ਨੂੰ ਸ਼ੌਕ ਸੀਗਾ। accident ਜਿਹੜਾ ਦੱਸਿਆ ਜਾ ਰਿਹਾ ਕਿ ਉਹ ਬੱਦੀ ਪਿੰਜੌਰ ਦੇ ਕਿੱਥੇ ਦੱਸਿਆ ਜਾ ਰਿਹਾ, ਕੋਈ ਦੱਸ ਰਿਹਾ ਕਿ ਪਰਮਾਣੂ ਸ਼ਾਇਦ ਦੱਸਿਆ ਜਾ ਰਿਹਾ, ਤੇ ਐਗਜ਼ੈਕਟ ਹੋਇਆ ਕਿਵੇਂ accident, ਕਿਆ ਸੇਫਟੀ ਗੇਅਰ ਪਾ ਰੱਖੇ ਸੀਗੇ, ਨਹੀਂ ਸੀਗੇ, ਤਮਾਮ ਜਿਹੜਾ ਇੱਕ ਕਲੈਰਿਟੀ ਹੈ ਉਹ ਤਾਂ ਬਾਅਦ ਚ ਮਿਲੇਗੀ। ਫੋਰਟਿਸ ਜਿਹੜਾ ਹੈਗਾ ਉਹ ਜਿਹੜਾ ਮੈਡੀਕਲ ਬੁਲੇਟਿਨ ਹੈ ਉਹ ਹੁਣੇ ਥੋੜੀ ਦੇਰ ਬਾਅਦ ਜਾਰੀ ਕਰੇਗਾ, ਲੇਕਿਨ ਅੰਦਰ ਦੀ ਖਬਰ ਜਿਹੜਾ ਆਪਾਂ ਆਪਾਂ ਦੱਸ ਰਹੇ ਹਾਂ ਕਿ ਕੰਡੀਸ਼ਨ ਜਿਹੜੀ ਹੈ ਕ੍ਰਿਟੀਕਲ ਹੈ ਉਹਨਾਂ ਦੀ, Rajvir Jawanda ਦੀ ਕੰਡੀਸ਼ਨ ਜਿਹੜੀ ਕ੍ਰਿਟੀਕਲ ਹੈ। ਫੋਰਟਿਸ ਦੀ ਐਮਰਜੈਂਸੀ ਦੀਆਂ ਤਸਵੀਰਾਂ ਨੇ ਜਿਹੜਾ ਤੁਸੀਂ ਸਾਨੂੰ ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ ਇਹ ਜਿਹੜੀ ਫੋਰਟਿਸ ਦੀ ਐਮਰਜੈਂਸੀ ਦੀ ਤਸਵੀਰ ਹੈ। ਔਰ ਬਾਕੀ ਕਲਾਕਾਰ ਜਿਹੜੇ ਹੈਗੇ ਨੇ ਉਹ ਮਿਲ ਕੇ ਵੀ ਆਏ ਨੇ, ਕੁਝ ਜਾ ਵੀ ਚੁੱਕੇ ਨੇ ਔਰ ਕੁਝ ਅੰਦਰ ਵੀ ਨੇ ਇਸ ਟਾਈਮ। ਜਿੱਦਾਂ ਜਸਵੀਰ ਜੱਸੀ ਅੰਦਰ ਨੇ, ਉਹ ਮਿਲਣ ਗਏ ਹੋਏ ਨੇ ਪਰਿਵਾਰ ਨੂੰ ਔਰ ਕੰਡੀਸ਼ਨ ਦੇਖਣ ਗਏ ਹੋਏ ਨੇ। ਔਰ ਫੋਰਟਿਸ ਦਾ ਬੁਲੇਟਿਨ ਜਿਹੜਾ ਹੈਗਾ ਉਹਦੀ ਵੇਟ ਹੈ ਕਿ ਆਫੀਸ਼ੀਅਲੀ ਜਿਹੜਾ ਉਹ ਕੀ ਕਹਿੰਦੇ ਨੇ ਕੰਡੀਸ਼ਨ, ਕਿਉਂਕਿ ਡਾਕਟਰ ਦੇਖੋ ਜਦ ਤੱਕ ਡਾਕਟਰ ਨਹੀਂ ਦੱਸਣਗੇ ਐਗਜ਼ੈਕਟ ਕਿ ਕੀ ਕੰਡੀਸ਼ਨ ਹੈ ਔਰ ਕਿੰਨੀ ਡੂੰਘੀ ਚੋਟ ਸੀਗੀ, ਕਿਵੇਂ ਇਹ ਚੀਜ਼ ਹੋਈ ਔਰ ਹਲੇ ਕੰਡੀਸ਼ਨ ਕੀ ਹੈ। ਬਚਾਉਣ ਦੀ ਪੂਰੀ ਕੋਸ਼ਿਸ਼ਾਂ ਜਾਰੀਆਂ ਨੇ, ਬਚਾਉਣ ਦੀ ਡਾਕਟਰ ਦਾ ਹਰ ਕੰਮ ਹਰ ਇੱਕ ਪੇਸ਼ੈਂਟ ਨੂੰ ਬਚਾਉਣਾ ਤਾਂ ਉਹ ਕਰ ਵੀ ਰਹੇ ਨੇ ਡਾਕਟਰ, ਲੇਕਿਨ ਕੰਡੀਸ਼ਨ ਦੇ ਉੱਪਰ ਵੀ ਕਾਫੀ ਕੁਝ ਡਿਪੈਂਡ ਕਰਦਾ ਹੈ ਕਿ ਕੰਡੀਸ਼ਨ ਉਹਨਾਂ ਦੀ ਜਿਹੜੀ ਹੈਗੀ ਹੈ ਫਿਲਹਾਲ ਕਾਫੀ ਕ੍ਰਿਟੀਕਲ ਦੱਸੀ ਜਾ ਰਹੀ ਹੈ। ਜੀ, ਓਵਰ ਟੂ ਪਰਮਿੰਦਰ। ਇਸ ਤੋਂ ਅੰਦਰ ਹੀ
ਉਮੇਸ਼, ਹੁਣ ਤੱਕ ਜੇ ਕੋਈ ਅਜਿਹੀ ਕੋਈ ਜਾਣਕਾਰੀ ਸਾਹਮਣੇ ਆਈ ਹੋਵੇ ਕਿ ਕਿੰਨੇ ਕੁ ਵਜੇ ਪੂਰਾ ਹਾਦਸਾ ਵਾਪਰਦਾ, ਉਸ ਤੋਂ ਬਾਅਦ ਚ ਕਿੰਨੇ ਵਜੇ ਮੋਹਾਲੀ ਦੇ ਫੋਰਟਿਸ ਹਸਪੀਟਲ ਦੇ ਵਿੱਚ ਉਹਨਾਂ ਨੂੰ ਲਿਆਂਦਾ ਗਿਆ?
ਦੇਖੋ, ਐਗਜ਼ੈਕਟ ਤਾਂ ਟਾਈਮ ਨਹੀਂ ਪਤਾ, ਸਭ ਆਪਣੇ ਆਪਣੇ ਹਿਸਾਬ ਨਾਲ ਹੀ ਅੰਦਾਜ਼ੇ ਦੱਸ ਰਹੇ ਨੇ, ਦਸ ਕੋਈ ਬਾਰਾਂ ਵਜੇ, ਕੋਈ ਕਿੰਨੇ ਵਜੇ ਲਿਆਂਦਿਆ ਗਿਆ। ਫਿਲਹਾਲ ਦੀ ਕੰਡੀਸ਼ਨ ਦੀ ਹੀ ਆਪਾਂ ਗੱਲ ਕਰ ਰਹੇ ਹਾਂ ਕਿ ਕਿੰਨੇ ਵਜੇ ਇੱਥੇ ਆਏ ਨੇ ਔਰ ਔਰ ਜ਼ੇਰੇ ਇਲਾਜ ਨੇ ਪਿਛਲੇ ਕੁਝ ਘੰਟਿਆਂ ਤੋਂ ਇੱਥੇ। ਉਹ ਉਹਨਾਂ ਦੀ ਕੰਡੀਸ਼ਨ ਕਿਉਂਕਿ ਕ੍ਰਿਟੀਕਲ ਕੰਡੀਸ਼ਨ ਚ ਆਏ ਨੇ, ਪਸਲੀਆਂ ਜਿੱਦਾਂ ਸਾਨੂੰ ਪਤਾ ਲੱਗਿਆ ਕਿ ਟੁੱਟੀ, ਛਾਤੀ ਦੇ ਵੀ ਚੋਟ ਲੱਗੀ ਹੋਈ ਹੈ ਔਰ ਬਲੱਡ ਛਾਤੀ ਤੇ ਜਮਿਆ, ਜਿਹੜਾ ਅੰਦਰ ਦੀ ਸਾਨੂੰ ਪਤਾ ਲੱਗ ਰਿਹਾ। ਐਗਜ਼ੈਕਟ ਤਾਂ ਦੇਖੋ ਡਾਕਟਰਸ ਦੱਸਣਗੇ, ਲੇਕਿਨ ਇਹ ਹੈ ਕਿ ਬ੍ਰੇਨ ਡੈਡ ਹੋਣਾ ਬਹੁਤ ਵੱਡਾ ਚੈਲੰਜ ਹੈ। ਜਿੱਦਾਂ ਆਪਾਂ ਬਾਰ-ਬਾਰ ਇਹੀ ਜ਼ਿਕਰ ਕਰ ਰਹੇ ਸੀਗੇ, ਦੁਆਵਾਂ ਦਾ, ਅਰਦਾਸਾਂ ਦਾ ਦੌਰ ਜਾਰੀ ਹੈ, ਜਿਹੜੇ ਮਿਲਣ ਆ ਰਹੇ ਨੇ ਉਹਨਾਂ ਦੇ ਵੀ ਚਿਹਰੇ ਲਟਕੇ ਹੋਏ ਨੇ। ਪੰਜਾਬੀ ਇੰਡਸਟਰੀ ਲਈ ਬਹੁਤ ਵੱਡਾ ਇੱਕ ਕਹਿ ਲਓ ਕਿ ਖਬਰ ਜਿਹੜੀ ਹੈਗੀ ਹੈ ਕਿ ਉਹ ਇਸ ਕੰਡੀਸ਼ਨ 'ਚ ਨੇ ਔਰ ਦੁਆਵਾਂ ਦਾ ਦੌਰ ਹੀ ਜਾਰੀ ਹੈ, ਭਾਵੇਂ ਚਾਹੇ ਇਨਸਾਨ ਉਹਨਾਂ ਦੇ ਫੈਨਸ ਹੋਣ, ਸਾਥੀ ਕਲਾਕਾਰ ਹੋਣ। ਜੀ
ਆ ਉਮੇਸ਼, ਆ ਪਹਿਲਾਂ ਵੀ ਜਿਵੇਂ ਅਸੀਂ ਤਸਵੀਰਾਂ ਵਿਖਾਈਆਂ ਸੀ, ਕੁਲਵਿੰਦਰ ਬਿੱਲਾ ਉੱਥੇ ਪਹੁੰਚੇ ਨੇ, ਕੰਵਰ ਗਰੇਵਾਲ ਪਹੁੰਚੇ ਨੇ, ਹੋਰ ਕਿਹੜੇ-ਕਿਹੜੇ ਕਲਾਕਾਰ ਇਸ ਵੇਲੇ ਅੰਦਰ ਆ ਮੌਜੂਦ ਨੇ? ਪਰਿਵਾਰਕ ਮੈਂਬਰ ਵੀ ਉੱਥੇ ਪਹੁੰਚ ਚੁੱਕੇ ਨੇ।
ਨਹੀਂ, ਦੇਖੋ, ਪਰਿਵਾਰਕ ਮੈਂਬਰ ਤਾਂ ਪਹਿਲਾਂ ਹੀ ਜਦੋਂ ਪਤਾ ਲੱਗਿਆ ਉਹ ਨਾਲ ਸੀਗੇ, ਉਸ ਤੋਂ ਬਾਅਦ ਕਲਾਕਾਰਾਂ ਦਾ ਆਉਣਾ ਸ਼ੁਰੂ ਹੋਇਆ ਜਿੱਦਾਂ ਜਿੱਦਾਂ ਪਤਾ ਲੱਗਦਾ ਗਿਆ। ਫਿਲਹਾਲ ਅੰਦਰ ਦੇਖੋ ਜਸਵੀਰ ਜੱਸੀ ਅੰਦਰ ਮੌਜੂਦ ਨੇ, ਹੋਰ ਕੁਝ ਕਲਾਕਾਰ ਅੰਦਰ ਹੋ ਸਕਦੇ ਨੇ। ਅਸੀਂ ਜੱਸੀ ਕਿਉਂਕਿ ਸਾਡੇ ਸਾਹਮਣੇ ਹੀ ਪਹੁੰਚੇ ਸੀਗੇ। ਅਰਸ਼ਦੀਪ ਕਲੇਰ ਅਕਾਲੀ ਆਗੂ ਨੇ, ਉਹਨਾਂ ਨੇ ਦੱਸਿਆ ਕਿ Rajvir Jawanda ਨੇ ਜਦੋਂ ਗਾਣਾ ਗਾਇਆ ਸੀ ਉਸ ਤੋਂ ਬਾਅਦ ਉਹਨਾਂ ਨਾਲ ਗੱਲਬਾਤ ਹੋਣੀ ਸ਼ੁਰੂ ਹੋਈ। ਤਾਂ ਕੁਝ ਹੋਰ ਕਲਾਕਾਰ ਅੰਦਰ ਹੋ ਸਕਦੇ ਨੇ, ਜਦੋਂ ਕੋਈ ਬਾਹਰ ਆਏਗਾ ਤਾਂ ਜ਼ਰੂਰ ਅਸੀਂ ਗੱਲਬਾਤ ਕੋਸ਼ਿਸ਼ ਕਰਾਂਗੇ ਕਰਨ ਦੀ ਕਿ ਕੰਡੀਸ਼ਨ ਕੀ ਹੈ ਉਹਨਾਂ ਦੀ, ਉਹ ਜਾਣਨ ਦੀ ਕੋਸ਼ਿਸ਼ ਕਰਾਂਗੇ। ਔਰ ਫਿਲਹਾਲ ਤਾਂ ਇਹੀ ਹੈ ਜਿੱਦਾਂ ਅਰਸ਼ਦੀਪ ਕਲੇਰ ਦੱਸ ਕੇ ਗਏ ਨੇ ਕਿ ਕ੍ਰਿਟੀਕਲ ਕੰਡੀਸ਼ਨ ਬਣੀ ਹੋਈ ਹੈ ਰਾਜਵੀਰ ਜਵੰਦੇ ਦੀ। ਜੀ।
ਠੀਕ ਹੈ ਉਮੇਸ਼, ਫਿਲਹਾਲ ਦੀਆਂ ਪੂਰੀਆਂ ਤਸਵੀਰਾਂ ਵਿਖਾਉਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਇਸ ਵੇਲੇ Rajvir Jawanda ਦੇ ਪਿੰਡ ਦੇ ਸਰਪੰਚ ਜੁੜ ਚੁੱਕੇ ਨੇ, ਹਰਪ੍ਰੀਤ ਸਿੰਘ ਪੋਨਾ। ਸਰਪੰਚ ਸਾਹਿਬ, ਤੁਹਾਡਾ ਸਵਾਗਤ ਹੈ news eighteen punjab ਤੇ। ਤੁਹਾਡੇ ਕੋਲ ਹੁਣ ਤੱਕ ਦੀ ਕੀ ਕੋਈ ਜਾਣਕਾਰੀ ਪਹੁੰਚੀ ਹੈ? ਇਹ ਮੰਦਭਾਗੀ ਖਬਰ ਜੋ ਸਾਹਮਣੇ ਆਈ ਕਿ ਹਾਦਸੇ ਦਾ ਸ਼ਿਕਾਰ ਹੋਏ ਨੇ Rajvir Jawanda, ਕੀ ਤੁਸੀਂ Rajvir Jawanda ਦੇ ਪਿੰਡ ਦੇ ਸਰਪੰਚ ਹੋ?
ਹਾਂਜੀ ਹਾਂਜੀ, ਬੜੀ ਦੁਖਦਾਈ ਖਬਰ ਮਿਲੀ ਆ ਸਾਨੂੰ। ਇਹ ਬੜਾ ਦੁੱਖ ਲੱਗਿਆ ਜਦੋਂ ਪਤਾ ਲੱਗਿਆ ਕਿ ਹਾਦਸਾ ਹੋ ਗਿਆ ਵੀ ਇੰਨਾ ਜਾ ਰਹੇ ਸੀਗੇ ਬਾਈਕ ਦੇ ਉੱਪਰ, ਅੱਗੇ ਗਾਵਾਂ ਆ ਗਈਆਂ, ਗਾਵਾਂ ਨਾਲ ਬਾਈਕ ਟਕਰਾਉਣ ਨਾਲ ਇਹ ਹਾਦਸਾ ਵਾਪਰਿਆ, ਜੋ ਕਿ ਸੱਟ ਜ਼ਿਆਦਾ ਲੱਗ ਚੁੱਕੀ ਆ।
ਜੀ, ਜੀ।
ਹਾਂਜੀ।
ਸਰਪੰਚ ਸਾਹਿਬ, ਤਾਜੀ ਦਾ ਤੁਹਾਡੀ ਕਿਸੇ ਪਰਿਵਾਰਕ ਮੈਂਬਰ ਨਾਲ ਕਿਸੇ ਨਾਲ ਗੱਲ ਹੋਈ ਹੋਵੇ, ਆ ਕੋਈ ਉਹਨਾਂ ਦੇ ਸਿਹਤ ਬਾਰੇ ਅਪਡੇਟ ਦੱਸਿਆ ਹੋਵੇ?
ਹਾਂ ਹਾਂਜੀ, ਮਾਤਾ ਜੀ ਨਾਲ ਹੁਣੇ ਗੱਲ ਹੋ ਕੇ ਹਟੀ ਆ, ਮੈਂ ਵੀ ਦਰਅਸਲ ਉੱਥੇ ਨੂੰ ਜਾ ਰਿਹਾ ਤੇ ਅਜੇ ਥੋੜੇ ਜਿਹੇ ਸੀਰੀਅਸ ਆ।
ਜੀ ਜੀ।
ਹਾਂਜੀ ਹਾਂਜੀ ਹਾਂਜੀ
ਸਰਪੰਚ ਸਾਹਿਬ, ਜਗਰਾਉਂ ਦੇ ਕੋਲ ਹੀ ਇਹ ਪਿੰਡ ਪੈਂਦਾ ਹੈ, ਕਿ ਪਿੰਡ ਦਾ ਨਾਮ ਪੋਨਾ ਹੈ?
ਹਾਂਜੀ, ਪੋਨਾ ਪਿੰਡ ਆ ਜੀ ਇਹ।
ਜੀ।
ਹਾਂਜੀ ਹਾਂਜੀ।
ਸਰਪੰਚ ਸਾਹਿਬ, ਇਹਨਾਂ ਦਾ ਪਰਿਵਾਰ ਕੀ ਪਿੰਡ ਦੇ ਵਿੱਚ ਜਾਂ ਮੋਹਾਲੀ ਦੇ ਵਿੱਚ ਰਹਿ ਰਹੇ ਸਨ?
ਨਹੀਂ, ਇਹ ਇੱਥੇ ਵੀ ਆ ਜਾਂਦੇ ਸੀਗੇ, ਮੋਹਾਲੀ ਵੀ ਰਹਿੰਦੇ ਸੀਗੇ।
ਹੂੰ।
ਹਾਂਜੀ।
ਸਰਪੰਚ ਸਾਹਿਬ, ਸੁਭਾਵਿਕ ਹੈ ਕਿ ਤੁਸੀਂ ਪਿੰਡ ਦੇ ਸਰਪੰਚ ਹੋ, ਤੁਹਾਡੀ ਤਾਂ ਪਰਿਵਾਰ ਦੇ ਨਾਲ Rajvir Jawanda ਦੇ ਨਾਲ ਇੱਕ ਬਹੁਤ ਪੁਰਾਣੀ ਗੂੜ੍ਹੀ ਸਾਂਝ ਹੋਵੇਗੀ।
ਪਰਿਵਾਰ
ਜੇਕਰ ਤੁਸੀਂ ਉਹਨਾਂ ਬਾਰੇ ਕੋਈ ਜ਼ਿਕਰ ਕਰਨਾ ਚਾਹੋ, ਕਿਸ ਤਰੀਕੇ ਦੇ ਸੁਭਾਅ ਦੇ ਉਹ ਮਾਲਕ ਸਨ?
ਸਾਡੇ ਤਾਂ ਫੈਮਿਲੀ ਰਿਲੇਸ਼ਨ ਆ, ਘਰ ਦਾ ਘਰ ਦੇ ਵਾਲੇ ਸੰਬੰਧ ਆ।
ਜੀ।
ਹਾਂਜੀ ਹਾਂਜੀ ਜੀ, ਸਾਡੇ ਪਰਿਵਾਰਕ ਸੰਬੰਧ ਆ, ਕੰਧ ਨਾਲ ਕੰਧ ਸਾਡੀ ਸਾਂਝੀ ਆ।
ਹੂੰ ਜੀ।
ਹਾਂਜੀ ਹਾਂਜੀ
ਸਰਪੰਚ ਸਾਹਿਬ, ਜਿਵੇਂ ਕਿ ਸਾਲ ਦੋ ਹਜ਼ਾਰ ਇੱਕੀ ਦੇ ਵਿੱਚ ਵੀ ਬਹੁਤ ਜਵੰਦਾ ਦੇ ਪਰਿਵਾਰ ਤੇ ਉਹਨਾਂ ਤੇ ਦੁੱਖਾਂ ਦਾ ਪਹਾੜ ਟੁੱਟਿਆ, ਜਦੋਂ ਕਿ ਉਹਨਾਂ ਦੇ ਫਾਦਰ ਸਾਹਿਬ ਦਾ ਵੀ ਦੇਹਾਂਤ ਹੋ ਗਿਆ, ਜਦੋਂ ਕਿਸਾਨਾਂ ਦੇ ਵੱਲੋਂ ਅੰਦੋਲਨ ਕੀਤਾ ਜਾ ਰਿਹਾ ਸੀ।
ਹਾਂ ਹਾਂ ਹਾਂਜੀ ਹਾਂਜੀ ਜੀ ਹਾਂਜੀ। ਉਦੋਂ ਵੀ ਬੜਾ ਸੀਗਾ, ਉਧਰ ਸੰਘਰਸ਼ ਦੇ ਵਿੱਚ ਪਹੁੰਚਿਆ ਹੋਇਆ ਸੀ ਤੇ ਉਧਰ ਪਿੱਛੇ ਅਚਾਨਕ ਇਹਨੂੰ ਖਬਰ ਮਿਲੀ ਜਦੋਂ ਸਟੇਜ ਤੇ ਚੜਿਆ ਕਿ ਵੀ ਇਸ ਤਰ੍ਹਾਂ ਭਾਣਾ ਵਾਪਰ ਗਿਆ।
ਜੀ। ਹੂੰ। ਸਰਪੰਚ ਸਾਹਿਬ, Rajvir Jawanda ਕਦੋਂ ਆਖਰੀ ਵਾਰ ਇੱਥੇ ਪਿੰਡ ਆਏ ਸਨ?
ਹਾਂਜੀ ਹਾਂਜੀ।
ਕਦੋਂ ਤੁਹਾਡੀ ਗੱਲਬਾਤ ਹੋਈ ਉਹਨਾਂ ਦੇ ਨਾਲ?
ਆ ਥੋੜ੍ਹੇ ਹੀ ਦਿਨ ਪਹਿਲਾਂ ਮੇਰੀ ਗੱਲਬਾਤ ਹੋਈ ਆ, ਅਸੀਂ ਹੜ੍ਹ ਪੀੜਤਾਂ ਲਈ ਫੰਡ ਇਕੱਠਾ ਕਰ ਰਹੇ ਸੀਗੇ ਤੇ ਉਦੋਂ ਮੈਂ ਉਹਨੂੰ ਕਾਲ ਲਾਈ ਵੀ ਇਸ ਤਰ੍ਹਾਂ ਆਪਾਂ ਕਰਨਾ। ਉਹ ਕਹਿੰਦਾ ਕੋਈ ਗੱਲ ਨਹੀਂ ਵੀਰੇ, ਜਿਵੇਂ ਤੂੰ ਕਹੇਗਾ ਉਸ ਤਰ੍ਹਾਂ ਕਰ ਲਾ, ਵੀ ਮੈਂ ਜੋ ਵੀ ਤੁਸੀਂ ਲਿਖੋਗੇ ਫੰਡ ਮੇਰਾ ਮੈਂ ਭੇਜੂੰਗਾ।
ਹੂੰ
ਅਸੀਂ ਦੋ ਤਿੰਨ ਦਿਨ ਪਹਿਲਾਂ ਹੀ ਅਸੀਂ ਰਾਊਂਡ ਲਾ ਕੇ ਆਏ ਹਾਂ ਹੜ੍ਹ ਪੀੜਤਾਂ ਵਾਲੇ ਪਾਸੇ ਵੀ ਉੱਥੇ ਕੋਈ ਮਾਲੀ ਸਹਾਇਤਾ ਕੀਤੀ ਜਾਵੇ, ਤਾਂ ਉਹ ਕਹਿੰਦਾ ਜਿੱਦਾਂ ਵੀ ਤੁਸੀਂ ਕਰਨਾ ਕਰੋ, ਮੈਂ ਤੁਹਾਡੇ ਨਾਲ।
ਜੀ ਜੀ ਸਰਪੰਚ ਸਾਹਿਬ, ਤੁਹਾਨੂੰ ਇਹ ਕਦੋਂ ਪਤਾ ਲੱਗਾ, ਕਿਸ ਦੇ ਥਰੂ ਪਤਾ ਲੱਗਾ ਕਿ Rajvir Jawanda ਹਾਦਸੇ ਦਾ ਸ਼ਿਕਾਰ ਹੋਏ ਨੇ?
ਹਾਂਜੀ, ਸਾਨੂੰ ਕੁਛ ਥੋੜ੍ਹੀ ਦੇਰ ਪਹਿਲਾਂ ਹੀ ਪਤਾ ਲੱਗਾ ਸੀਗਾ ਜੀ, ਡੇਢ ਡੇਢ ਘੰਟਾ ਪਹਿਲਾਂ ਸਾਨੂੰ ਪਤਾ ਲੱਗਾ ਸੀਗਾ।
ਜੀ। ਹੂੰ
ਹਾਂਜੀ, ਤੇ ਹੁਣ ਮੈਂ ਇਸ ਟਾਈਮ ਚੰਡੀਗੜ੍ਹ ਦੇ ਨੇੜੇ ਪਹੁੰਚਣ ਵਾਲਾ।
ਜੀ ਸਰਪੰਚ ਸਾਹਿਬ, ਇਹ ਇਹ ਕੋਈ ਜਾਣਕਾਰੀ ਤੁਹਾਡੇ ਤੱਕ ਪਹੁੰਚੀ ਕਿ ਹਾਦਸਾ ਕਿਵੇਂ ਵਾਪਰਿਆ?
ਹਾਂਜੀ, ਅੱਗੇ ਬਾਈਕ ਤੇ ਜਾ ਰਿਹਾ ਸੀ, ਅੱਗੇ ਗਾਵਾਂ ਆ ਗਈਆਂ, ਗਾਵਾਂ ਦੇ ਨਾਲ ਟਕਰਾਉਣ ਗਾਵਾਂ।
ਅੱਛਾ, ਅੱਗੇ ਗਾਵਾਂ ਆਈਆਂ ਨੇ,
ਹਾਂਜੀ ਹਾਂਜੀ ਹਾਂਜੀ, ਗਾਂ ਦੇ।
ਮਤਲਬ ਬਾਈਕ ਦੀ ਗਾਵਾਂ ਦੇ ਨਾਲ ਟੱਕਰ ਹੋਈ ਹੈ।
ਹਾਂਜੀ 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 ਹਾਂਜੀ।
ਸਰਪੰਚ ਸਾਹਿਬ, Rajvir Jawanda ਦੇ ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਹੈ?
Rajvir Jawanda ਦੇ ਪਰਿਵਾਰ 'ਚ ਉਹਦੇ ਮਦਰ ਆ, ਦੋ ਬੱਚੇ ਆ, ਇੱਕ ਬੇਟਾ ਇੱਕ ਬੇਟੀ ਆ।
ਜੀ,
ਹਾਂਜੀ, ਵਾਈਫ। ਹਾਂਜੀ ਤੇ ਹਾਂਜੀ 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 ਹਾਂਜੀ, ਪਿੰਡ ਵੀ ਆ ਜਾਂਦੇ ਹੁੰਦੇ ਆ।
ਮਤਲਬ ਪੂਰਾ ਪਰਿਵਾਰ ਮੋਹਾਲੀ ਦੇ ਵਿੱਚ ਰਹਿ ਰਿਹਾ ਹੈ। ਅਸ ਜੀ।
ਹਾਂਜੀ ਹਾਂਜੀ
ਹਾਂ ਸਰਪੰਚ ਸਾਹਿਬ, ਜੇਕਰ Rajvir Jawanda ਦੇ ਪੂਰੇ ਸੰਗੀਤ ਦੇ ਸਫ਼ਰ ਬਾਰੇ ਜੇ ਤੁਸੀਂ ਹੋਰ ਜਾਣਕਾਰੀ ਦੇ ਸਕੋ, ਇਹ ਵੀ ਜੋ ਜਾਣਕਾਰੀ ਕਈ ਜਗ੍ਹਾ ਸੁਣਨ ਨੂੰ ਮਿਲੀ ਹੈ ਜਾਂ ਪੜ੍ਹਿਆ ਵੀ ਹੈ ਕਈ ਜਗ੍ਹਾ ਕਿ ਪਹਿਲਾਂ ਪੁਲਿਸ ਦੇ ਵਿੱਚ ਸ਼ਾਇਦ ਉਹਨਾਂ ਦੇ ਵੱਲੋਂ ਸਰਵਿਸ ਕੀਤੀ ਗਈ।
ਹਾਂਜੀ ਹਾਂਜੀ, ਪਹਿਲਾਂ ਪੁਲਿਸ ਦੇ ਸਰਵਿਸ ਕਰਦੇ, ਮੁੱਢ ਤੋਂ ਬਚਪਨ ਤੋਂ ਸ਼ੌਂਕ ਸੀ ਉਹਨੂੰ ਗਾਉਣ ਦਾ, ਤੇ ਉਹਨੇ ਹੌਲੀ ਹੌਲੀ ਮਿਹਨਤ ਕਰੀ ਤੇ ਅੱਜ ਬੁਲੰਦੀਆਂ ਨੂੰ ਛੂਹਿਆ।
ਠੀਕ ਹੈ। ਹੂੰ ਪੁਲਿਸ ਦੇ ਵਿੱਚ ਕਿੰਨਾ ਕੁ ਟਾਈਮ ਸਰਵਿਸ ਕੀਤੀ ਕਿ ਬਾਅਦ ਚ ਨੌਕਰੀ ਵਿੱਚ ਹੀ ਛੱਡ ਦਿੱਤੀ ਸੀ ਉਹਨਾਂ ਨੇ?
ਉਹਨਾਂ ਨੇ ਕਰੀ ਆ ਜੀ, ਸੱਤ ਅੱਠ ਸਾਲ ਕਰੀ ਆ।
ਜੀ।
ਹਾਂਜੀ ਹਾਂਜੀ
ਸਰਪੰਚ ਸਾਹਿਬ, ਅਸੀਂ ਬਹੁਤ ਸਾਰੀਆਂ ਉਹਨਾਂ ਦੀਆਂ ਰੀਲਸ ਵੀ ਦੇਖੀਆਂ ਇੰਸਟਾਗ੍ਰਾਮ ਤੇ, ਸੋਸ਼ਲ ਮੀਡੀਆ ਤੇ, ਕਿਉਂਕਿ ਅਸੀਂ ਇਹ ਅਰਦਾਸ ਵੀ ਕਰਦੇ ਹਾਂ, ਦੁਆ ਵੀ ਕਰਦੇ ਹਾਂ ਕਿ ਉਹ ਜਲਦ ਸਿਹਤਯਾਬ ਹੋਣ। ਕਿ ਸਿਰਫ ਅਸੀਂ ਨਹੀਂ, ਜਿੰਨੇ ਵੀ ਪੰਜਾਬੀ ਨੇ, ਜਿੰਨੇ ਵੀ ਸੰਗੀਤ ਜਗਤ ਦੇ ਨਾਲ ਜੁੜੇ ਹੋਏ ਨੇ, ਸਾਰਿਆਂ ਦੇ ਵੱਲੋਂ ਇਹ ਦੁਆਵਾਂ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ। ਪਰ ਤੁਸੀਂ ਪਿੰਡ ਦੇ ਸਰਪੰਚ ਹੋ, ਤੁਸੀਂ ਬਾਖੂਬੀ ਜਾਣਦੇ ਹੋ, ਜਿੰਨੀਆਂ ਵੀ ਉਹਨਾਂ ਦੀ ਅਸੀਂ ਗੀਤਾਂ ਦੀ ਚਾਹੇ ਵੀਡੀਓਜ਼ ਦੀ ਗੱਲ ਕਰੀਏ, ਚਾਹੇ ਰੀਲਸ ਦੀ ਗੱਲ ਕਰੀਏ, ਹਮੇਸ਼ਾ ਹੱਸਦਾ ਮੁਸਕਰਾਉਂਦਾ ਚਿਹਰਾ Rajvir Jawanda ਦਾ ਉਹ ਨਜ਼ਰ ਆਉਂਦਾ ਹੈ। ਇੱਕ ਤਾਂ ਪੱਗ ਬਹੁਤ ਸੋਹਣੀ ਬੰਨ੍ਹਦੇ, ਉਹਨਾਂ ਦੇ ਵੱਲੋਂ ਕਈ ਇੰਟਰਵਿਊ ਦੇ ਵਿੱਚ ਜ਼ਿਕਰ ਵੀ ਕੀਤਾ ਗਿਆ ਕਿ ਉਹਨਾਂ ਦੇ ਫਾਦਰ ਸਾਹਿਬ ਤੋਂ ਉਹਨਾਂ ਨੇ ਪੱਗ ਬੰਨ੍ਹਣੀ ਸਿੱਖੀ ਸੀ। ਕਿਸ ਤਰੀਕੇ ਦੇ, ਕਿਸ ਸੁਭਾਅ ਦੇ ਮਾਲਕ Rajvir Jawanda?
ਹਾਂਜੀ ਹਾਂਜੀ। ਬਚਪਨ ਤੋਂ ਹੀ ਹਸਮੁਖ ਸੁਭਾਅ ਦਾ ਮਾਲਕ ਆ, ਹਰ ਟਾਈਮ ਖਿੜੇ ਮੱਥੇ ਹਰ ਨਾਲ ਗੱਲ ਕਰਦਾ।
ਹੂੰ ਹੂੰ
ਤੇ ਹੁਣ ਤੁਹਾਨੂੰ ਪਰਮਾਤਮਾ ਅੱਗੇ ਆਪਾਂ ਅਰਦਾਸ ਕਰੀਏ ਕਿ ਛੇਤੀ ਤੰਦਰੁਸਤ ਹੋ ਕੇ ਉਸੇ ਤਰ੍ਹਾਂ ਹੀ ਫਿਰ ਜੇਲਾਂ ਪਹਿਲਾਂ ਪਾਵੇ।
ਬਿਲਕੁਲ, ਅਸੀਂ ਵੀ ਇਹੀ ਦੁਆ ਕਰ ਰਹੇ ਹਾਂ। ਹੂੰ
ਹਾਂਜੀ।
ਹਾਂ ਸਰਪੰਚ ਸਾਹਿਬ, ਮੁਲਾਕਾਤ ਨੂੰ ਤੇ ਹਾਲਾਂਕਿ ਸਮਾਂ ਲੱਗਦਾ ਹੋਵੇਗਾ, ਫੋਨ ਤੇ ਅਕਸਰ ਗੱਲਬਾਤ ਤੁਹਾਡੀ ਹੋ ਜਾਂਦੀ ਸੀ।
ਹਾਂਜੀ ਹਾਂਜੀ, ਅਕਸਰ ਹੀ ਹੁੰਦੀ ਰਹਿੰਦੀ ਸੀਗੀ। ਕੋਈ ਨਾ ਕੋਈ ਕਿਸੇ ਨੇ ਫੰਕਸ਼ਨ ਬੁੱਕ ਕਰਾਉਣਾ ਹੁੰਦਾ ਸੀਗਾ, ਉਹ ਮੇਰੇ ਕੋਲ ਆ ਜਾਂਦਾ ਸੀਗਾ ਵੀ ਕਰਾਓ ਸਾਡਾ, ਇਸ ਤਰ੍ਹਾਂ ਮਿਲ ਜੁਲ, ਕਿਉਂਕਿ ਸਾਡਾ ਘਰ ਦਾ ਪਰਿਵਾਰ ਆ ਸਾਡਾ ਉਹ ਵੀ ਇੱਕ। ਹਾਂਜੀ।
ਜੀ।
ਹਾਂਜੀ ਹਾਂਜੀ।
ਆ ਸਰਪੰਚ ਸਾਹਿਬ, ਜਿਵੇਂ ਪਹਿਲਾਂ ਵੀ ਮੈਂ ਜ਼ਿਕਰ ਕੀਤਾ ਕਿਉਂਕਿ ਪਰਿਵਾਰ ਵਾਸਤੇ ਉਸ ਵੇਲੇ ਬਹੁਤ ਮੰਦਭਾਗੀ ਖਬਰ ਸੀ। Rajvir Jawanda ਜਦੋਂ ਦੋ ਹਜ਼ਾਰ ਇੱਕੀ ਦੇ ਵਿੱਚ ਕਿਸਾਨਾਂ ਦੇ ਵੱਲੋਂ ਅੰਦੋਲਨ ਕੀਤਾ ਜਾ ਰਿਹਾ ਸੀ, Rajvir Jawanda ਨੇ ਇਸ ਗੱਲ ਦਾ ਜ਼ਿਕਰ ਵੀ ਕੀਤਾ ਕਿ ਉਦੋਂ ਉਹ ਮੋਰਚੇ ਤੇ ਮੌਜੂਦ ਸੀ ਜਦੋਂ ਕਿ ਉਹਨਾਂ ਨੂੰ ਇਹ ਖਬਰ ਮਿਲਦੀ ਹੈ ਕਿ ਉਹਨਾਂ ਦੇ ਫਾਦਰ ਸਾਹਿਬ ਦਾ ਦੇਹਾਂਤ ਹੋ ਜਾਂਦਾ ਹੈ।
ਹਾਂ ਹਾਂਜੀ, ਬਿਲਕੁਲ ਜੀ ਬਿਲਕੁਲ। ਮੋਰਚੇ ਦੇ ਮੌਜੂਦ ਵੀ ਉਸ ਟਾਈਮ ਸਟੇਜ 'ਤੇ ਚੜ੍ਹੇ ਹੋਏ ਸੀਗੇ, ਸਟੇਜ 'ਤੇ ਸੀਗੇ ਜਿਸ ਟਾਈਮ ਉਹਨਾਂ ਨੂੰ ਖਬਰ ਮਿਲੀ ਸੀ।
ਹੂੰ ਜੀ। ਉਹਨਾਂ ਦੇ ਫਾਦਰ ਸਾਹਿਬ ਕਿਸ ਪ੍ਰੋਫੈਸ਼ਨ ਦੇ ਵਿੱਚ ਸਨ?
ਹਾਂ ਹਾਂਜੀ। ਉਹ ਵੀ ਪੁਲਿਸ ਡਿਪਾਰਟਮੈਂਟ ਸੀਗੇ।
ਅੱਛਾ, ਪੁਲਿਸ ਦੇ ਵਿੱਚ ਰਿਟਾਇਰ ਹੋਏ ਸੀਗੇ।
ਹਾਂ ਹਾਂਜੀ, ਇੰਸਪੈਕਟਰ ਰਿਟਾਇਰ ਹੋਏ ਨੇ।
ਜੀ। ਹਾਂ ਸਰਪੰਚ ਸਾਹਿਬ, ਜਵੰਦਾ ਸਾਹਿਬ ਜ਼ਿਆਦਾ ਮੋਹਾਲੀ ਦੇ ਵਿੱਚ ਰਹਿੰਦੇ ਸਨ ਜਾਂ ਵਿਦੇਸ਼ ਦੇ ਵਿੱਚ ਵੀ ਜਾਂਦੇ ਸਨ ਜਾਂ ਉੱਥੇ ਵੀ ਰਹਿੰਦੇ ਸਨ?
ਹਾਂਜੀ ਹਾਂਜੀ। ਵਿਦੇਸ਼ ਦੇ ਵਿੱਚ ਵੀ ਜਾਂਦਾ ਰਹਿੰਦਾ ਸੀਗਾ, ਚੱਕਰ ਲਗਾਉਂਦਾ ਰਹਿੰਦਾ ਸੀ ਵਿਦੇਸ਼ਾਂ 'ਚ, ਫੰਕਸ਼ਨ ਲਾਉਣਾ, ਘੁੰਮਣ ਫਿਰਨ ਦਾ ਸ਼ੌਕੀਨ ਸੀਗਾ।
ਹੂੰ।
ਹਾਂਜੀ ਹਾਂਜੀ।
ਤੇ ਆ ਪਰਿਵਾਰ, ਬਾਕੀ ਪਰਿਵਾਰ ਬਾਕੀ ਪਰਿਵਾਰਕ ਮੈਂਬਰਾਂ ਦਾ ਤਾਂ ਪਿੰਡ ਦੇ ਵਿੱਚ ਗੇੜਾ ਲੱਗਦਾ ਰਹਿੰਦਾ ਹੋਵੇਗਾ?
ਤੇ ਹੁਣ ਵੀ ਥੋੜ੍ਹੇ ਦਿਨ ਪਹਿਲਾਂ ਹੀ ਉਹ ਉੱਥੋਂ ਆਇਆ। ਹਾਂਜੀ, ਲੱਗਦਾ ਰਹਿੰਦਾ ਸੀ, ਲੱਗਦਾ ਰਹਿੰਦਾ ਸੀਗਾ। ਹਾਂਜੀ, ਕਿਉਂਕਿ ਉਹਨਾਂ ਦੇ ਮਦਰ ਜਿਹੜੇ ਸੀਗੇ ਸਾਬਕਾ ਸਰਪੰਚ ਨੇ ਪਿਛਲੀ ਟਰਮ ਦੇ ਵਿੱਚ, ਉਹ ਸਰਪੰਚ ਸੀਗੇ।
ਜੀ। ਹੂੰ। ਅੱਛਾ, ਪਹਿਲਾਂ ਜਵੰਦਾ ਦੇ ਮਦਰ ਵੀ ਸਰਪੰਚ ਰਹਿ ਚੁੱਕੇ ਨੇ ਪਿੰਡ ਦੇ।
ਹਾਂਜੀ ਹਾਂਜੀ ਹਾਂਜੀ, ਪਿਛਲੀ ਵਾਰ ਉਹ ਸੀਗੇ।
ਜੀ। ਆ ਤਾਂ ਪਿੰਡ ਦੇ ਵਿੱਚ ਕਿਉਂਕਿ ਸੁਭਾਵਿਕ ਹੈ ਜਦੋਂ ਪਿੰਡ ਦੇ ਵਿੱਚੋਂ ਕੋਈ ਵੱਡੀ ਮੰਜ਼ਿਲ ਹਾਸਲ ਕਰਦਾ, ਕੋਈ ਪਲੰਘ ਪੁੱਟਦਾ ਹੈ, ਤੇ ਫਿਰ ਉਹਦੀ ਵੀ ਇਹ ਕੋਸ਼ਿਸ਼ ਹੁੰਦੀ ਹੈ ਕਿ ਪਿੰਡ ਦੇ ਵਿੱਚ ਵੀ ਕੰਮ ਕੀਤਾ ਜਾਵੇ, ਭਲਾਈ ਦੇ ਕੰਮ ਕੀਤੇ ਜਾਣ।
ਹਾਂਜੀ
ਤਾਂ ਫਿਰ ਉਹ ਪਿੰਡ ਦੇ ਵਿੱਚ ਉਹਨਾਂ ਕੰਮਾਂ ਦੇ ਵਿੱਚ ਕਿਸ ਤਰੀਕੇ ਦਾ ਸਹਿਯੋਗ ਰਹਿੰਦਾ ਰਿਹਾ ਹੈ Rajvir Jawanda ਦਾ?
ਹਾਂਜੀ। ਨਹੀਂ, ਹਰ ਟਾਈਮ ਸਹਿਯੋਗ ਦਿੰਦੇ ਆ ਜੀ, ਹਰ ਟਾਈਮ, ਹਰ ਟਾਈਮ ਸਹਿਯੋਗ ਰਹਿੰਦਾ ਉਹਨਾਂ ਦਾ।
ਹੂੰ।
ਹੁਣ ਵੀ ਮੈਂ ਤੁਹਾਨੂੰ ਦੱਸ ਕੇ ਹਟਿਆ, ਮੈਂ ਉਹਨੂੰ ਕਾਲ ਕਰੀ ਸੀ ਵੀ ਆਪਾਂ ਉਹਨਾਂ ਪੀੜਤ ਪਰਿਵਾਰਾਂ ਲਈ ਕੁਛ ਲੈ ਕੇ ਜਾਣਾ ਸਮਾਨ ਇਕੱਠਾ ਕਰਕੇ, ਤਾਂ ਕਹਿੰਦਾ ਸੀ ਵੀ ਜੋ ਵੀ ਤੁਹਾ ਤੁਸੀਂ ਮੈਨੂੰ ਡਿਊਟੀ ਲਾਓਗੇ ਮੇਰੀ ਪ੍ਰਵਾਨ ਆ ਮੈਨੂੰ।
ਅੱਛਾ, ਤੁਹਾਨੂੰ ਫੋਨ ਆਇਆ ਸੀਗਾ Rajvir Jawanda ਦਾ?
ਹਾਂਜੀ, ਮੈਂ ਮੈਂ ਲਾਇਆ ਸੀ ਉਹਨੂੰ।
ਠੀਕ ਹੈ।
ਹਾਂਜੀ।
ਮਤਲਬ ਹੜ੍ਹ ਪੀੜਤਾਂ ਤੱਕ ਉਹ ਮਦਦ ਪਹੁੰਚਾਉਣਾ ਚਾਹੁੰਦੇ ਸਨ, ਉਹਨਾਂ ਦੀ ਮਦਦ ਕਰਨਾ ਚਾਹੁੰਦੇ ਸਨ।
ਹਾਂਜੀ, ਉਹ ਕਹਿੰਦਾ ਸੀ ਮੈਂ ਵੀ ਅੱਜ ਜਾ ਰਿਹਾ ਵਾ, ਪਰ ਤੁਸੀਂ ਵੀ ਕਰੋ ਇੱਧਰੋਂ।
ਜੀ।
ਉਸ ਦਿਨ ਉਹ ਵੀ ਆਪ ਆਪ ਵੀ ਜਾ ਰਿਹਾ ਸੀ, ਕਹਿੰਦਾ ਮੈਂ ਵੀ ਹੁਣ ਇੱਧਰੋਂ ਜਾ ਰਿਹਾ ਸਮਾਨ ਲੈ ਕੇ।
ਹੂੰ।
ਹਾਂਜੀ ਹਾਂਜੀ।
ਜੀ। ਸਰਪੰਚ ਸਾਹਿਬ, ਤੁਸੀਂ ਇਸ ਵੇਲੇ ਕਿੱਥੇ ਪਹੁੰਚੇ ਜਾਂ ਹਸਪੀਟਲ ਪਹੁੰਚ ਚੁੱਕੇ ਹੋ? ਤੁਹਾਡੀ ਹੁਣ ਕਿਸੇ ਨਾਲ ਗੱਲਬਾਤ ਹੋਈ ਹੋਵੇ, ਕੋਈ ਤਾਜ਼ਾ ਜਾਣਕਾਰੀ ਤੁਸੀਂ ਦੇ ਸਕੋ?
ਹੁਣ ਅਸੀਂ ਇਸ ਟਾਈਮ ਦੇ ਵਿੱਚ ਸਮਰਾਲਾ ਕ੍ਰੋਸ ਕਰ ਚੁੱਕੇ ਹਾਂ ਜੀ।
ਠੀਕ ਹੈ, ਅਜੇ ਟਾਈਮ ਲੱਗੇਗਾ ਤੁਹਾਨੂੰ ਜੀ?
ਟਾਈਮ ਲੱਗੇਗਾ, ਹਾਂਜੀ।
ਹਾਂ, ਠੀਕ ਹੈ ਸਰਪੰਚ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ। ਤੁਸੀਂ ਵੀ ਅਸੀਂ ਸਾਰੇ ਅਸੀਂ ਦੁਆਵਾਂ ਕਰ ਰਹੇ ਹਾਂ ਕਿ Rajvir Jawanda ਸਿਹਤਯਾਬ ਹੋਣ, ਬਿਲਕੁਲ ਠੀਕ ਹੋਣ। ਜਿਸ ਤਰੀਕੇ ਦੇ ਨਾਲ ਹਾਦਸੇ ਦਾ ਸ਼ਿਕਾਰ ਹੋਏ ਨੇ, ਮੋਹਾਲੀ ਦੇ ਫੋਰਟਿਸ ਹਸਪੀਟਲ ਦੇ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਪਿੰਡ ਦੇ ਸਰਪੰਚ, ਜੋ ਕਿ Rajvir Jawanda ਦਾ ਜਗਰਾਉਂ ਦੇ ਕੋਲ ਪਿੰਡ ਪੈਂਦਾ ਪੋਨਾ, ਉਸੇ ਪਿੰਡ ਦੇ ਸਰਪੰਚ ਸਾਡੇ ਨਾਲ ਜੁੜੇ। ਉਹਨਾਂ ਦੇ ਵੱਲੋਂ ਕਾਫੀ ਉਹਨਾਂ ਦੇ ਪਰਿਵਾਰ ਬਾਰੇ, Rajvir Jawanda ਬਾਰੇ ਜਾਣਕਾਰੀ ਸਾਂਝੀ ਕੀਤੀ ਗਈ ਕਿ ਉਹਨਾਂ ਦੇ ਮਾਤਾ ਵੀ ਪਹਿਲਾਂ ਪਿੰਡ ਦੇ ਸਰਪੰਚ ਰਹਿ ਚੁੱਕੇ ਨੇ। ਸਰਪੰਚ ਸਾਹਿਬ ਨੇ ਦੱਸਿਆ ਕਿ ਉਹਨਾਂ ਨੇ ਥੋੜੇ ਦਿਨ ਪਹਿਲਾਂ ਹੀ ਫੋਨ ਕੀਤਾ ਤੇ Rajvir Jawanda ਨੇ ਕਿਹਾ ਕਿ ਉਹ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਹੜ੍ਹਾਂ ਕਾਰਨ ਤਬਾਹੀ ਹੋਈ ਹੈ, ਲੋਕਾਂ ਦਾ, ਕਿਸਾਨਾਂ ਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ, ਤਾਂ ਉਹਨਾਂ ਨੇ ਇਹ ਖੁਆਇਸ਼ ਪ੍ਰਗਟ ਕੀਤੀ ਕਿ ਉਹਨਾਂ ਲੋਕਾਂ ਤੱਕ ਜਾਇਆ ਜਾਵੇ, ਉਹਨਾਂ ਲੋਕਾਂ ਦੀ ਮਦਦ ਕੀਤੀ ਜਾਵੇ। ਆ ਤਾਂ ਕਿਵੇਂ ਉਹਨਾਂ ਦਾ ਪੂਰਾ ਸੰਗੀਤਕ ਸਫ਼ਰ ਰਿਹਾ, ਕਿਵੇਂ ਉਹਨਾਂ ਦੇ ਵੱਲੋਂ ਪੂਰੀ ਸ਼ੁਰੂਆਤ ਕੀਤੀ ਜਾਂਦੀ, ਉਸ ਬਾਰੇ ਸਰਪੰਚ ਸਾਹਿਬ ਦੇ ਵੱਲੋਂ ਕਾਫੀ ਕੁਝ ਜਾਣਕਾਰੀ ਦਿੱਤੀ ਗਈ ਹੈ। ਪਰ ਫਿਲਹਾਲ ਦੀ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਮੋਹਾਲੀ ਦੇ ਫੋਰਟਿਸ ਹਸਪੀਟਲ ਦੇ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ ਹੈ, ਉਹਨਾਂ ਦੇ ਸਿਰ ਤੇ ਗੰਭੀਰ ਸੱਟ ਲੱਗੀ ਹੈ। ਜੋ ਸਰਪੰਚ ਸਾਹਿਬ ਨੇ ਇਹ ਵੀ ਜਾਣਕਾਰੀ ਦਿੱਤੀ ਹੈ ਕਿ ਹਾਦਸੇ ਦੀ ਜੇਕਰ ਵਜ੍ਹਾ ਦੀ ਗੱਲ ਕੀਤੀ ਜਾਵੇ ਤਾਂ ਜਦੋਂ ਬਾਈਕ ਰਾਈਡਿੰਗ ਕਰ ਰਹੇ ਸਨ, ਅੱਗੇ ਗਾਵਾਂ ਆਉਂਦੀਆਂ ਨੇ, ਗਾਵਾਂ ਦੇ ਨਾਲ ਹੀ ਉਹਨਾਂ ਦੇ ਬਾਈਕ ਦੀ ਟੱਕਰ ਹੁੰਦੀ ਹੈ, ਜਿਸ ਦੇ ਚੱਲਦਿਆਂ ਹੀ ਇਹ ਦਰਦਨਾਕ ਹਾਦਸਾ ਵਾਪਰਿਆ।